ਹਾਂਜੀ, ਅੱਜ ਆਪਣੇ ਕੋਲੇ ਆਈ ਆ ਬੈਲ ਬਾਟਮ ਦੀ ਪੈਂਟ ਜੀ। ਰੰਗ ਤੁਹਾਨੂੰ ਚੈੱਕ ਕਰਾਉਣੇ ਆ ਜੀ। ਬਹੁਤ ਵਧੀਆ ਕੁਆਲਿਟੀ ਹੈ। ਦੇਖੋ ਜੀ, ਇਹ ਚ ਚਾਰ ਕਲਰ ਹੈ ਜੀ। ਇੱਕ ਇਹ ਚ ਆਈ ਹੈ 6 ਪੋਰਟ ਜੀ, ਜੇਬ ਹੋਊਗੀ ਜੀ। ਕੁਆਲਿਟੀ ਦੇਖੋ ਜੀ ਤੁਸੀਂ। ਕਲਰ ਇਹ ਚ ਚਾਰ ਹੈ ਜੀ, ਚਾਰ ਕਲਰ ਮਿਲਣਗੇ। 28 ਤੋਂ 34 ਸਾਈਜ਼ ਰਹੂਗਾ ਜੀ ਇਹਦਾ, 28 ਕਮਰ ਤੋਂ 34, 34 ਜਾਂ 36। ਚੈੱਕ ਕਰੋ ਜੀ, ਬਹੁਤ ਸੋਹਣੀ ਕੁਆਲਿਟੀ ਹੈ ਜੀ, ਕਲਰ ਦੀ ਗਾਰੰਟੀ ਹੈ ਜੀ। ਉਸ ਤੋਂ ਬਾਅਦ ਸ਼ਰਟ ਹੈ ਜੀ, ਚੈੱਕ ਸ਼ਰਟ ਜੀ, ਤੇ ਬਾਕੀ ਪਲੇਨ ਵੀ ਆ, ਹੋਰ ਸਾਰੀ ਹੈ ਜੀ। ਜਸਪ੍ਰੀਤ ਜਰਨਲ ਸਟੋਰ, ਮੰਡੀ ਕਾਲਾਂਵਾਲੀ, ਭਗਤ ਸਿੰਘ ਮਾਰਕੀਟ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜੀ, ਉਹਨੂੰ ਸਪੈਸ਼ਲ ਗਿਫਟ ਵੀ ਦਿੱਤਾ ਜਾਊਗਾ ਜੀ। ਧੰਨਵਾਦ।